ਪੰਜਾਬ ਸਰਕਾਰ ਵੱਲੋਂ ਗਰੀਬ ਪਰਿਵਾਰਾਂ ਲਈ ਉਪਰਾਲਾ ਕੀਤਾ ਗਿਆ ਹੈ। ਬਾਈ ਗਰੀਬ ਪਰਿਵਾਰਾਂ ਦੀਆਂ ਔਰਤਾਂ ਨੂੰ ਸਵੈ ਰੋਜ਼ਗਾਰ ਸਕੀਮ ਤਹਿਤ ਸਿਲਾਈ ਮਸ਼ੀਨਾਂ ਵੰਡੀਆਂ ਗਈਆਂ ਨੇ। ਉੱਥੇ ਹੀ ਮੋਹਾਲੀ ਦੇ ਪਿੰਡ ਝੁਜਰਹੇੜੀ ਵਿਖੇ ਹਲਕਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਇਹ ਮਸ਼ੀਨਾਂ ਪਹਿਲਾਂ ਵੀ ਪਿੰਡ ਜੁਝਾਰ ਨਗਰ ਅਤੇ ਬੜ ਮਾਜਰਾ ਦੀਆਂ ਔਰਤਾਂ ਨੂੰ ਵੰਡੀਆਂ ਗਈਆਂ ਸੀ। ਇਸ ਮੌਕੇ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਮਾਜ ਭਲਾਈ ਵਿਭਾਗ ਦੇ ਵਿੱਚ ਸ਼ਡਿਊਲਡ ਕਾਸਟ ਕੋਟੇ ਦੇ ਵਿੱਚੋਂ ਇਹ ਆਈਆਂ ਨੇ। ਬਾਈ ਮਸ਼ੀਨਾਂ ਅੱਜ ਦਿੱਤੀਆਂ ਨੇ, ਸਿਲਾਈ ਮਸ਼ੀਨਾਂ। ਇੱਥੇ ਸੈਂਟਰ ਚੱਲ ਰਹੇ ਨੇ ਦੋ, ਉਹਨਾਂ ਦੇ ਵਿੱਚ ਜਿਨ੍ਹਾਂ ਨੇ ਸਿਖਲਾਈ ਪ੍ਰਾਪਤ ਕਰ ਚੁੱਕੇ ਨੇ ਉਹਨਾਂ ਨੂੰ ਇਹ ਮਸ਼ੀਨਾਂ ਦਿੱਤੀਆਂ ਗਈਆਂ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਆ। ਪਹਿਲਾਂ ਵੀ ਅਸੀਂ ਇਹ ਲਗਾਤਾਰ ਰੱਖਿਆ ਹੋਇਆ ਜਾਰੀ, ਬੜਮਾਜਰੇ ਬੜਮਾਜਰੇ ਜੁਝਾਰ ਨਗਰ, ਹੋਰ ਕਈ ਜਗ੍ਹਾ ਤੇ ਅਸੀਂ ਵੰਡ ਰਹੇ ਹਾਂ ਤੇ ਬਲੌਂਗੀ ਸਾਰਾ ਕੁਝ ਹੋ ਰਿਹਾ, ਉੱਥੇ ਵੀ ਸੈਂਟਰ ਚੱਲ ਰਹੇ ਨੇ ਤੇ ਇੱਥੇ ਵੀ ਸੈਂਟਰ ਚੱਲ ਰਹੇ ਨੇ, ਮਸ਼ੀਨਾਂ ਦਿੱਤੀਆਂ ਨੇ। ਹੋਰ ਵੀ ਜਿਹੜੀਆਂ ਰਹਿ ਗਈਆਂ ਨੇ ਉਹ ਬੜੀਆਂ ਜਲਦੀ ਹੈ ਜਿਹੜੀਆਂ ਦਿੱਤੀਆਂ ਜਾਣਗੀਆਂ, ਏਰੀਆ ਦੇ ਵਿੱਚ ਹੋਰ ਵੀ ਅੱਗੇ ਕੰਮ ਚੱਲਦਾ ਰਹੂਗਾ।
ਕੁਝ ਲੋਕ ਆ ਕੇ ਦੱਸ ਵੀ ਰਹੇ ਨੇ ਕੀ ਕਾਰਨ, ਕਿੱਥੇ ਕਿੱਥੇ ਕਮੀ ਹੈ, ਜ਼ਿਆਦਾ ਮਸ਼ੀਨਾਂ ਮੰਗ ਰਹੇ ਨੇ ਜਾਂ ਉਹਨਾਂ ਸਿਰਫ ਬਾਈ ਦੀ ਸਿਲੈਕਸ਼ਨ ਹੋਈ?
ਨਹੀਂ ਨਹੀਂ, ਉਹ ਬਾਈ ਦੀਆਂ ਮਸ਼ੀਨਾਂ ਨੇ। ਜਿੰਨੀਆਂ ਮਸ਼ੀਨਾਂ ਇੱਕ ਤਾਂ ਐਸਸੀ ਕੋਟੇ 'ਚ ਆਈਆਂ ਨੇ, ਦੂਜਾ ਜਿੰਨੀਆਂ ਮਸ਼ੀਨਾਂ ਆਈਆਂ ਨੇ ਉਨੀਆਂ ਹੀ ਦੇਣੀਆਂ ਨੇ। ਭਾਈ ਕਈ ਵਾਰੀ ਤੁਹਾਨੂੰ ਪਤਾ ਵੀ ਕਾਹਲੀ ਪੈ ਜਾਂਦੇ ਲੋਕ ਵੀ ਸਾਨੂੰ ਵੀ ਦਿਓ, ਸਾਨੂੰ ਵੀ ਦਿਓ, ਇਹ ਤੋਂ ਵੱਧ ਹੋਰ ਕੁਛ ਨਹੀਂ ਹੈਗਾ। ਉਹਨਾਂ ਨੂੰ ਵੀ ਮਿਲ ਜਾਣੇ ਨੇ, ਪਰ ਉਹ ਕਾਹਲੀ ਕਰ ਰਹੇ ਨੇ। ਜਿੰਨੀਆਂ ਮਸ਼ੀਨਾਂ ਆਈਆਂ ਉਨੀਆਂ ਹੀ ਦੇਣੀਆਂ ਨੇ।
ਚੰਡੀਗੜ੍ਹ ਏਅਰਪੋਰਟ ਇਸ ਪਿੰਡ ਦੀ ਜਿਹੜੀ ਜ਼ਮੀਨ ਤੇ ਵਸਿਆ, ਪਰ ਕਹਿੰਦੇ ਕਈ ਤਰ੍ਹਾਂ ਦੀਆਂ ਸਮੱਸਿਆ ਨੇ ਪਿੰਡ ਦੇ ਵਿੱਚ, ਪਾਣੀ ਦੀ ਹੋਵੇ ਤਾਂ ਹੋਰ ਕਈ ਸਮੱਸਿਆ ਨੇ ਜੁੜੀਆਂ, ਸੜਕਾਂ ਦੀ ਵੀ ਕਹਿੰਦੇ ਬੁਰੀ ਹਾਲਤ ਹੈ।
ਹੂੰ ਹੂੰ।
ਲੋਕਾਂ ਨੂੰ ਭਰੋਸਾ ਤਾਂ ਆਏ ਹੋ ਤੁਸੀਂ ਇੱਥੇ, ਕਿਉਂਕਿ ਪੰਦਰਾਂ ਸਾਲ ਤੋਂ ਸਾਬਕਾ ਮੰਤਰੀ ਰਿਹਾ ਇਸ ਇਲਾਕੇ ਦੇ ਵਿੱਚ, ਲੋਕਾਂ 'ਚ ਰੋਸ ਆ ਵੀ ਡਿਵੈਲਪਮੈਂਟ ਜਿਹੜੀ ਹੋਣੀ ਚਾਹੀਦੀ ਨਹੀਂ ਹੋਈ।
ਨਹੀਂ, ਉਹ ਦੇਖੋ, ਮੈਂ ਤਾਂ ਵਾਰ-ਵਾਰ ਕਹਿੰਦਾ ਵੀ ਜਿਹੜੀ ਡਿਵੈਲਪਮੈਂਟ ਹੋਣੀ ਚਾਹੀਦੀ ਹੋਈ ਨਹੀਂ। ਪੰਦਰਾਂ ਸਾਲ ਤੋਂ ਵਿਧਾਇਕ ਰਹੇ ਨੇ, ਮੰਤਰੀ ਵੀ ਰਹੇ ਨੇ ਵੱਡੇ, ਕੁਛ ਨਹੀਂ ਹੋਇਆ ਹੈਗਾ। ਹੁਣ ਮੈਨੂੰ ਇੱਥੇ ਮੈਂ ਆਇਆ, ਮੈਨੂੰ ਇਹਨਾਂ ਨੇ ਦੱਸਿਆ ਵੀ ਸਾਡਾ ਪਾਣੀ ਦਾ ਟਿਊਬਵੈੱਲ ਨਹੀਂ ਹੈਗਾ, ਪਾਣੀ ਦੀ ਜ਼ਰੂਰਤ ਹੈ। ਇਹਨਾਂ ਨੂੰ ਮੈਂ ਕਿਹਾ ਵੀ ਇੱਕ ਮਹੀਨੇ ਵਿੱਚ ਤੁਹਾਡਾ ਟਿਊਬਵੈੱਲ ਲੱਗ ਜੂਗਾ, ਜਿਹੜੀਆਂ ਸੜਕਾਂ ਨੇ ਉਹ ਵੀ ਬਹੁਤ ਜਲਦੀ ਰਿਪੇਅਰ ਹੋਣੇ ਹੋ ਜਾਣਗੀਆਂ ਤੇ ਜਿਹੜੀ ਨਵੀਂ ਆ ਉਹ ਵੀ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਣਗੀਆਂ।
ਕਦੋਂ ਕੁ ਲੱਗ ਜਾਏ ਟਿਊਬਵੈੱਲ ਦਾ ਕੋਈ ਭਰੋਸਾ ਹੈ ਤਾਂ?
ਮੇਰਾ ਖਿਆਲ ਵੀ ਛੇ ਕੁ ਮਹੀਨੇ ਦੇ ਵਿੱਚ ਵਿੱਚ ਜਿਹੜੀ ਸੜਕਾਂ ਦਾ ਉਹ ਕੰਮ ਹੋ ਜਾਊਗਾ। ਟਿਊਬਵੈੱਲ ਦਾ ਭਰੋਸਾ ਮੈਂ ਦੇ ਦਿੱਤਾ ਵੀ ਮਹੀਨੇ ਦੇ ਵਿੱਚ ਲੱਗ ਜਾਊਗਾ।